ਕੋਠੀ ਦੀ ਮੰਗ ਆਪਣੇ ਕੋਲੇ ਅੱਜ ਚੌਦਾਂ ਲੱਖ ਰੁਪਇਆ ਪਹੁੰਚੀ ਹੈ ਤੇ ਕੋਠੀ ਵੀ ਬਹੁਤ ਵਧੀਆ ਬਣੀ ਹੋਈ ਹੈ, ਰੇਟ ਵੀ ਬਹੁਤ ਘੱਟ ਹੈ, ਕੋਠੀ ਵੀ ਵਧੀਆ ਬਣੀ ਹੋਈ ਹੈ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਜ਼ਰੂਰ ਕਰ ਲਿਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਹੈ, ਘਰ, ਮਕਾਨ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਜਮਾ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਤੁਸੀਂ ਆਏ ਹੋ ਜੀ ਚੈਨਲ ਤੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਆਪਾਂ ਪੂਰੀ ਕੋਠੀ ਦੀ ਗੱਲਬਾਤ ਕਰਦੇ ਹਾਂ, ਅੰਦਰ ਬਾਹਰੋਂ ਸਾਰੀ ਆਪਾਂ ਗੱਲ ਕਰਾਂਗੇ। ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ ਜੀ, ਜਿਹੜਾ ਪੋਰਚ ਬਣਿਆ ਹੋਇਆ, ਪੋਰਚ ਦੇ ਵਿੱਚ ਹੀ ਇੱਕ ਪਾਸੇ ਆਪਾਂ ਨੂੰ ਪਹਿਲਾਂ ਤਾਂ ਬਾਥਰੂਮ ਏਰੀਆ ਮਿਲ ਜੂਗਾ ਤੇ ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਫਰਸ਼ ਜਿਹੜਾ ਲੱਗਿਆ ਹੋਇਆ, ਇਹਨਾਂ ਨੇ ਫਲੋਰ ਟਾਈਲਾਂ ਲਗਵਾਈਆਂ ਹੋਈਆਂ ਪੂਰੀਆਂ। ਤੇ ਸਾਹਮਣੇ ਆ ਗਿਆ ਜੀ ਲੋਬੀ ਦਾ ਮੇਨ ਐਂਟਰੀ ਗੇਟ ਤੇ ਅੰਦਰ ਵੀ ਆਪਾਂ ਚੱਲਦੇ ਹਾਂ ਤੇ ਸਾਰਾ ਕੁਝ ਦੇਖਦੇ ਹਾਂ। ਬਿਲਕੁਲ ਸਾਹਮਣੇ ਪਹਿਲਾਂ ਤਾਂ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ, ਉਹਦੇ ਨਾਲ ਇੱਕ ਹੋਰ ਬੈੱਡਰੂਮ ਹੈ। ਪਹਿਲਾ ਬੈੱਡਰੂਮ ਆ ਤੁਸੀਂ ਦੇਖੋ, ਵਧੀਆ ਬੈੱਡਰੂਮ ਹੈ। ਸਾਹਮਣੇ ਵਾਲੀ ਕੰਧ ਤੁਸੀਂ ਦੇਖੋ ਬਹੁਤ ਵਧੀਆ ਹੈ ਤੇ ਉੱਪਰੋਂ ਜਿਹੜੀ ਛੱਤ ਇਹਨਾਂ ਨੇ ਦਿਖਾਈ ਹੈ ਵੀਡੀਓ 'ਚ ਵਿੱਚ ਦਿਖਾਈ ਵੀ ਹੈਗੀ ਹੈ ਤੇ ਪੀਓਪੀ ਕਰਵਾਈ ਹੋਈ ਹੈ। ਤੇ ਨਾਲ ਇੱਕ ਆਪਾਂ ਨੂੰ ਸਟੋਰ ਰੂਮ ਮਿਲ ਜੂਗਾ। ਇਹਨਾਂ ਨੇ ਵੈਸੇ ਤਾਂ ਸਟੋਰ ਰੂਮ ਬਣਾ ਰੱਖਿਆ ਪਰ ਬੈੱਡਰੂਮ ਹੈ ਜੀ, ਬੈੱਡਰੂਮ ਬਹੁਤ ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਆਹ ਮਿਲ ਜੂਗਾ। ਤੇ ਜਿਹੜਾ ਆਹ ਬੈੱਡਰੂਮ ਹੈ ਇਹਦੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਜੀ, ਬੈਕ ਸਾਈਡ ਵੀ ਆਪਾਂ ਨੂੰ ਮਿਲ ਜੂਗੀ ਜਗ੍ਹਾ। ਇਹਨਾਂ ਨੇ ਇੱਥੇ ਪੂਜਾ ਰੂਮ ਬਣਾਇਆ ਹੋਇਆ ਬੈਕ ਸਾਈਡ ਤੇ। ਵਧੀਆ ਜੀ ਸਾਰਾ ਕੁਝ ਗੱਲਬਾਤ ਪੂਰੀ ਵਧੀਆ ਤੇ ਰੇਟ ਤੁਹਾਨੂੰ ਸਾਰਾ ਮੈਂ ਦੱਸ ਹੀ ਦਿੱਤਾ ਵੀ ਇਹਨਾਂ ਨੇ ਚੌਦਾਂ ਲੱਖ ਰੁਪਈਆ ਇੱਕ ਵਾਰੀ ਮੰਗਿਆਗਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਉੱਪਰ ਨੀਚੇ ਕਰ ਲਾਂਗੇ। ਲੋਬੀ ਏਰੀਆ ਵੀ ਬਹੁਤ ਵਧੀਆ ਮਿਲ ਜੂਗਾ, ਲੋਬੀ ਦੀ ਜਿਹੜੀ ਛੱਤ ਹੈ ਉਹ ਵੀ ਆਪਾਂ ਨੂੰ ਪੀਓਪੀ ਕੀਤੀ ਕਰਾਈ ਮਿਲ ਜੂਗੀ। ਉੱਪਰੋਂ ਪੀਓਪੀ ਬਹੁਤ ਵਧੀਆ ਕਰਵਾਈ ਹੋਈ ਹੈ, ਡਿਜ਼ਾਈਨ ਬਹੁਤ ਵਧੀਆ ਬਣਵਾਇਆ ਹੋਇਆ ਹੈ। ਤੇ ਆ ਗਿਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਦੀ ਛੱਤ ਤੁਸੀਂ ਦੇਖ ਲਓ ਬਹੁਤ ਵਧੀਆ ਜੀ। ਇੱਕ ਗੇਟ ਆਪਾਂ ਨੂੰ ਲੋਬੀ ਦੇ ਵਿੱਚੋਂ ਮਿਲ ਜੂਗਾ, ਆ ਤਾਂ ਓਪਨ ਹੀ ਹੈ, ਇੱਕ ਆਪਾਂ ਨੂੰ ਪੋਰਚ ਦੇ ਵਿੱਚੋਂ ਮਿਲ ਜੂਗਾ ਜੀ। ਤੇ ਕਿਚਨ ਮਿਲ ਜੂਗਾ ਜੀ ਆਪਾਂ ਨੂੰ ਇੱਕ, ਕਿਚਨ ਬਹੁਤ ਵਧੀਆ ਬਣਿਆ ਹੋਇਆ, ਲੱਕੜਾਂ ਨਾਲ ਬਾਕਸ ਵਗੈਰਾ ਬਣਵਾਏ ਹੋਏ ਆ ਜੀ ਤੇ ਟਾਈਲਾਂ ਵਗੈਰਾ ਜੋ ਵੀ ਹੁੰਦੀਆਂ ਬਣਵਾਈਆਂ ਹੋਈਆਂ। ਤੇ ਕੰਮ ਤੁਸੀਂ ਦੇਖ ਰਹੇ ਹੋ ਸਾਰਾ ਵਧੀਆ ਇਹਨਾਂ ਨੇ ਟੋਟਲ ਹੀ ਕਰਵਾ ਰੱਖਿਆ ਹੈ, ਕਮੀ ਕੋਈ ਨਹੀਂ ਹੈਗੀ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਆ ਕੋਠੀ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕੋਈ ਵੀ ਕਰਨੀ ਹੋਵੇ ਕਰ ਸਕਦੇ ਹੋ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਆਪਣੇ ਕੋਲੇ ਗੁਰਾਇਆ ਪਿੰਡ ਮਹਿਲ ਤੇ ਡਿਸਟ੍ਰਿਕਟ ਜਲੰਧਰ ਜੀ, ਇੱਥੋਂ ਪਹੁੰਚੀ ਹੈ। ਲੋਕੇਸ਼ਨ ਤੁਹਾਨੂੰ ਪਤਾ ਲੱਗ ਗਿਆ ਹੋਊਗਾ।
ਤੇ ਲੋਬੀ ਏਰੀਆ ਵਧੀਆ ਮਿਲ ਜੂਗਾ ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਬਹੁਤ ਵਧੀਆ ਜੀ। ਤੇ ਉੱਪਰ ਆਪਾਂ ਪਹੁੰਚ ਗਏ ਜੀ, ਫਰੰਟ ਤੇ ਆਪਾਂ ਖੜੇ ਹਾਂ, ਸਾਹਮਣੇ ਦਾ ਸਾਰਾ ਕੁਝ ਮਾਹੌਲ ਤੁਸੀਂ ਦੇਖ ਲਓ। ਤੇ ਜੋ ਇਹਨਾਂ ਨੂੰ ਗਲੀ ਲੱਗਦੀ ਹੈ ਬਹੁਤ ਵਧੀਆ ਲੱਗਦੀ ਹੈ। ਤੇ ਉੱਪਰ ਆਪਾਂ ਨੂੰ ਇੱਕ ਮੋਂਟੀ ਮਿਲ ਜੂਗੀ, ਛੱਤ ਉੱਪਰੋਂ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ, ਟੈਂਕੀ ਪਾਣੀ ਵਾਲੀ ਰੱਖੀ ਹੋਈ ਹੈ ਤੇ ਕੰਮ ਵਧੀਆ ਕਰਵਾਇਆ ਹੋਇਆ ਜੀ ਟੋਟਲੀ। ਤੇ ਵੇਚਣੀ ਇਹਨਾਂ ਨੇ ਜਲਦੀ ਹੈ, ਜਲਦੀ ਸੇਲ ਕਰਨੀ ਹੈ। ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਆਹ ਕੋਠੀ ਪਸੰਦ ਆਵੇ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ, ਗੱਲਬਾਤ ਜੋ ਵੀ ਕਰਨੀ ਹੋਵੇ ਮਾਲਕ ਨਾਲ ਕਰ ਸਕਦੇ ਹੋ। ਤੇ ਮਾਲਕ ਨੇ ਦੱਸਿਆ ਵੀ ਜਲਦੀ ਸੇਲ ਕਰਨੀ ਹੈ, ਰੇਟ ਆ ਜਿਹੜਾ ਮੌਕੇ ਤੇ ਹੋਰ ਵੀ ਘਟਾ ਦੇਵਾਂਗੇ। ਲੋਕੇਸ਼ਨ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਿਹੜਾ ਮੋਬਾਈਲ ਨੰਬਰ ਹੈ ਜੀ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ। ਨੰਬਰ ਹੈ ਪਝੱਤਰ ਪਝੱਤਰ ਅੱਠ ਸੌ ਤਰਾਨਵੇਂ ਛਿਆਹਠ ਚਾਰ ਸੌ ਨੌ। ਤੇ ਜਗ੍ਹਾ ਆਪਾਂ ਨੂੰ ਢਾਈ ਮਰਲੇ ਮਿਲ ਜੂਗੀ, ਢਾਈ ਮਰਲੇ ਜਗ੍ਹਾ ਹੈ, ਚੌਦਾਂ ਲੱਖ ਰੁਪਇਆ ਡਿਮਾਂਡ ਹੈ, ਲੈਸ ਬੈਸ ਹੋ ਜੂਗਾ। ਤੇ ਡਿਸਟ੍ਰਿਕਟ ਜਲੰਧਰ ਲੱਗਦੀ ਆ। ਬਾਕੀ ਸਾਰਾ ਕੁਛ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਲੋਕੇਸ਼ਨ ਵੀ ਪਤਾ ਲੱਗ ਗਈ, ਸਾਰਾ ਕੁਝ ਪਤਾ ਲੱਗ ਗਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਬਾਕੀ ਰੇਟ ਉੱਪਰ ਨੀਚੇ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ। ਕਿਸੇ ਨੂੰ ਵੀ ਪਸੰਦ ਆਵੇ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਤੁਸੀਂ ਜ਼ਰੂਰ ਕਰ ਲਿਓ ਜੀ। ਤੇ ਜਗ੍ਹਾ ਵੀ ਵਧੀਆ, ਬਾਕੀ ਕਮਰੇ ਤੁਸੀਂ ਦੇਖੇ ਤੇ ਜਿਹੜੀ ਕਿਚਨ ਬਣੀ ਹੋਈ ਆ ਉਹ ਵੀ ਬਹੁਤ ਵਧੀਆ ਬਣੀ ਹੋਈ ਆ, ਕੰਮ 'ਚ ਕੋਈ ਕਮੀ ਨਹੀਂ ਹੈਗੀ, ਕੋਠੀ 'ਚ ਵੀ ਕੋਈ ਕਮੀ ਨਹੀਂ। ਬਾਕੀ ਨੀਚੇ ਫਲੋਰ ਟਾਈਲਾਂ ਬਹੁਤ ਵਧੀਆ ਲਗਵਾਈਆਂ ਹੋਈਆਂ ਨੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਆਪਦੀ ਰਾਏ ਜਰੂਰ ਦਿਓ ਤੇ ਕਿਹਨੂੰ ਜ਼ਿਆਦਾ ਵਧੀਆ ਲੱਗੀ ਤੇ ਠੀਕ ਲੱਗੀ ਤੇ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਜਰੂਰ ਦੱਸਿਓ। ਬਾਕੀ ਕਿਸੇ ਨੂੰ ਵੀ ਪਸੰਦ ਆਵੇ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਤੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਤੇ ਉਹਨਾਂ ਨੂੰ ਪੁੱਛ ਜ਼ਰੂਰ ਲਿਓ ਵੀ ਘਰੇ ਮਿਲ ਜਾਣਗੇ ਤੇ ਕਦੋਂ ਆਈਏ, ਉਹਨਾਂ ਤੋਂ ਟਾਈਮ ਇੱਕ ਵਾਰੀ ਜ਼ਰੂਰ ਲੈ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੋਂ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਰੋਜ਼ ਆਪਾਂ ਨਵੀਂ ਵੀਡੀਓ ਜਿਹੜੀ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਮੈਸੇਜ ਉਸੇ ਟਾਈਮ ਪਹੁੰਚ ਸਕੇ ਜੀ।
ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਤੇ ਕਿਸੇ ਨੇ ਜੇ ਐਡ ਕਰਵਾਉਣੀ ਹੋਵੇ ਜੀ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਏ ਚੋਂ ਕਿਤੇ ਵੀ ਹੈ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ 'ਚ, ਸ਼ਹਿਰ 'ਚ, ਕਿਤੇ ਵੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ 'ਚ ਇੱਕ ਵੀਡੀਓ ਬਹੁਤ ਵਧੀਆ ਬਣਾ ਕੇ ਭੇਜਿਆ ਕਰੋ ਜੀ। ਫੋਨ ਨੂੰ ਟੇਢਾ ਕਰਕੇ ਬਿਲਕੁਲ ਆਰਾਮ ਨਾਲ ਵਧੀਆ ਬਾਹਰ ਤੋਂ ਬਣਾਉਣੀ ਸਟਾਰਟ ਕਰਿਆ ਕਰੋ, ਫਰੰਟ ਸਾਰਾ ਦਿਖਾਇਆ ਕਰੋ ਵਧੀਆ ਤਰੀਕੇ ਨਾਲ ਤੇ ਵਧੀਆ ਐਂਗਲ ਨਾਲ ਵੀਡੀਓ ਬਣਾ ਕੇ ਆਪਣੇ ਕੋਲੇ ਭੇਜ ਦਿਆ ਕਰੋ। ਆਪਣਾ ਵੱਟਸਅੱਪ ਨੰਬਰ ਹਮੇਸ਼ਾ ਚੱਲਦਾ ਰਹਿੰਦਾ ਉੱਪਰ, ਆਪਣੇ ਚੈਨਲ ਦਾ ਨੰਬਰ ਹੈ ਜੀ ਉਹ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਕਈ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਆਪਣੇ ਚੈਨਲ ਦੇ ਵੱਟਸਅੱਪ ਨੰਬਰ ਤੇ ਫੋਨ ਕਰ ਲੈਣੀ ਹੈ। ਤੇ ਜਿਹੜੀ ਕੋਠੀ ਆਪਾਂ ਦਿਖਾਉਂਦੇ ਆ ਜੀ, ਜਿਹੜੀ ਕੋਠੀ ਦੇ ਮਾਲਕ ਹੁੰਦੇ ਆ ਉਹਨਾਂ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਹੀ ਦੇ ਦਿੰਦੇ ਆ, ਜਿਹੜਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਆਹ ਨੰਬਰ ਆਪਣੇ ਚੈਨਲ ਦਾ ਹੁੰਦਾ, ਆਹ ਸਿਰਫ ਐਡ ਕਰਵਾਉਣ ਵਾਸਤੇ ਹੁੰਦਾ ਜੀ। ਜੇ ਮਾਲਕ ਨਾਲ ਗੱਲ ਕਰਨੀ ਹੈ ਤੁਸੀਂ ਫੋਨ ਮਾਲਕ ਨੂੰ ਹੀ ਕਰੋ, ਨੰਬਰ ਵਿੱਚ ਤੁਸੀਂ ਦੇਖੋ ਤੁਹਾਨੂੰ ਮਿਲ ਜਾਊਗਾ ਜੀ। ਬਾਕੀ ਅੱਜ ਲਈ ਬਸ ਇੰਨੇ ਜੀ, ਮਿਲਦੇ ਹਾਂ ਜਲਦੀ ਤੇ ਆਪਦੀ ਪਿਆਰ ਭਰੀ ਸਪੋਰਟ ਹਮੇਸ਼ਾ ਰੱਖਿਓ ਤੇ ਹਮੇਸ਼ਾ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕੋਠੀ, ਮਕਾਨ, ਘਰ ਚਾਹੀਦਾ ਤੁਸੀਂ ਮੈਨੂੰ ਦੱਸੋ ਜ਼ਰੂਰ ਜੀ।